ਸਾਡੇ ਲਈ ਚੈਲੰਜ ਆ ਮੰਜਾ ਬੁਣਨਾ, ਅਸੀਂ ਮੰਜਾ ਕਦੇ ਬੁਣਿਆ ਨਹੀਂ। ਤੁਹਾਨੂੰ ਬਾਅਦ ਚ ਦੱਸਦੇ ਹਾਂ ਕੀ ਬਣਿਆ ਮੰਜੇ ਦਾ, ਕਿਵੇਂ ਬੁਣਿਆ। ਸੋ ਦੋਸਤੋ, ਸਭ ਤੋਂ ਪਹਿਲਾਂ ਸੱਜੇ ਪਾਸੇ ਇਸ ਨੂੰ ਬੰਨ੍ਹ ਕੇ ਨਾ ਸਟੈਪ ਬਾਏ ਸਟੈਪ ਇੱਕ ਤਣੀ ਉੱਪਰ ਦੀ, ਇੱਕ ਤਣੀ ਹੇਠ ਦੀ, ਇਸ ਤਰ੍ਹਾਂ ਲੰਘਾਉਂਦੇ ਜਾਓ। ਪਹਿਲਾਂ ਲੰਬਾਈ ਦੇ ਵਿੱਚ ਇਸ ਨੂੰ ਬੁਣੋ ਇੱਕ ਸਿਰੇ ਤੋਂ ਬੰਨ੍ਹ ਕੇ। ਉਸ ਤੋਂ ਬਾਅਦ ਜਦੋਂ ਚੌੜਾਈ ਵਾਲੇ ਪਾਸੇ ਆਉਣੇ ਆਪਾਂ, ਉਦੋਂ ਇੱਕ ਪੇਟੀ ਥੱਲੇ ਦੱਬ ਕੇ, ਇੱਕ ਪੇਟੀ ਤਾਂਹ ਦੱਬ ਕੇ। ਧਿਆਨ ਰੱਖੋ ਵੀ ਜਿਹੜੀ ਬਾਹੀ ਹੁੰਦੀ ਹੈ ਉਹਦੇ ਉੱਪਰ ਦੀ ਨਮਾਰ ਆਵੇ ਅਤੇ ਜਿਹੜਾ ਚਾਰ ਚੁਫੇਰਿਓਂ ਬਾਹੀਆਂ ਦੇ ਵਿਚਾਲੇ ਆ ਨਮਾਰ, ਉਹ ਵਿਚਾਲੇ ਦੱਬਿਆ ਜਾਵੇ। ਸਟੈਪ ਬਾਏ ਸਟੈਪ ਪੇਟੀ ਪਾਉਂਦੇ ਜਾਓ, ਇੱਕ ਨਮਾਰ ਥੱਲੇ, ਇੱਕ ਨਮਾਰ ਉੱਤੇ, ਇਸ ਤਰ੍ਹਾਂ ਕਰਦੇ ਜਾਓ ਅਤੇ ਤੁਸੀਂ ਮੰਜਾ ਸਹੀ ਬੁਣ ਲਵੋਗੇ। ਜੇਕਰ ਇੱਕ ਵੀ ਪੇਟੀ ਜਾਂ ਇੱਕ ਵੀ ਨਮਾਰ ਦੀ ਲੜੀ ਤੁਹਾਡੇ ਤੋਂ ਗਲਤ ਬੁਣੀ ਗਈ ਤਾਂ ਸਾਰੇ ਮੰਜੇ ਦਾ ਮਜ਼ਾ ਗਲ ਜਾਂਦਾ ਹੈ ਬੁਣਨ ਦਾ। ਧਿਆਨ ਰੱਖੋ ਕਿ ਸਟੈਪ ਬਾਏ ਸਟੈਪ ਹੀ ਬੁਣੀਏ। ਅਤੇ ਸੋ ਦੋਸਤੋ, ਨਾਲ ਦੀ ਨਾਲ ਹੀ ਉਸ ਨੂੰ ਕੱਸਦੇ ਜਾਓ। ਜਿਹੜਾ ਮੰਜਾ ਆਪਾਂ ਇਹ ਬੁਣ ਰਹੇ ਹਾਂ, ਇਹਦੇ ਵਿੱਚ ਕੋਈ ਤਣੀ ਨਹੀਂ ਜਾਂ ਮਤਲਬ ਪੈਂਦਾਂ ਨਹੀਂ ਬਣਾਈਆਂ ਇਹਦੀਆਂ, ਇਹ ਬਿਨਾਂ ਪੈਂਦਾਂ ਤੋਂ ਆ ਮੰਜਾ। ਇਹ ਨਮਾਰ ਹੀ ਉਸ ਤਰੀਕੇ ਦਾ ਸੀ ਜੋ ਸਟੈਪ ਬਾਏ ਸਟੈਪ ਅਸੀਂ ਬੁਣ ਰਹੇ ਹਾਂ। ਸੋ ਦੋਸਤੋ, ਧਿਆਨ ਰੱਖੋ ਕਿ ਮੰਜਾ ਇਸ ਤਰ੍ਹਾਂ ਬੁਣੋ, ਮੰਜਾ ਦੇਖਣ 'ਚ ਸੋਹਣਾ ਲੱਗੇ। ਤੁਸੀਂ ਦੇਖ ਰਹੇ ਹੋਵੋਗੇ ਅਸੀਂ ਕਿੰਨੀ ਮਿਹਨਤ ਨਾਲ ਮੰਜਾ ਬੁਣ ਰਹੇ ਹਾਂ, ਆਪਦਾ ਪਸੀਨਾ ਵਹਾ ਕੇ ਮੰਜਾ ਬੁਣ ਰਹੇ ਹਾਂ। ਸੋ ਦੋਸਤੋ, ਲਾਈਕ, ਕਮੈਂਟ ਅਤੇ ਸ਼ੇਅਰ ਕਰਨਾ ਤੁਹਾਡੀ ਜ਼ਿੰਮੇਵਾਰੀ ਆ। ਅਤੇ ਬਾਕੀ ਦੇਖ ਸਕਦੇ ਹੋ ਤੁਸੀਂ ਮੰਜਾ ਕਿਸ ਤਰ੍ਹਾਂ ਬੁਣਿਆ ਜਾਂਦਾ ਗਾ। ਕਦੇ ਵੀ ਕਾਹਲੀ ਨਾ ਕਰੋ ਮੰਜਾ ਬੁਣਨ ਲੱਗੇ, ਧਿਆਨ ਰੱਖੋ ਚਾਰ ਚੁਫੇਰੇ। ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹੀ ਆ, ਸੋਸ਼ਲ ਮੀਡੀਆ 'ਤੇ ਵੀ ਦੇਖ ਸਕਦੇ ਹਾਂ ਆਪਾਂ ਕਿਸ ਤਰ੍ਹਾਂ ਮੰਜਾ ਬੁਣਨਾ। ਅਤੇ ਵੀਡੀਓ ਜੇ ਚੰਗੀ ਲੱਗੀ ਤੁਹਾਨੂੰ, ਜੇਕਰ ਸਾਡੀ ਮਿਹਨਤ ਚੰਗੀ ਲੱਗੀ ਤਾਂ ਸਪੋਰਟ ਜ਼ਰੂਰ ਕਰਨਾ ਜੀ। ਹੋਰ ਇਸ ਤਰ੍ਹਾਂ ਦੀਆਂ ਮਜ਼ੇਦਾਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਅਤੇ ਬੈਲ ਆਈਕੋਨ ਦਾ ਬਟਨ ਦੱਬ ਦਿਓ ਤਾਂ ਜੋ ਹੋਰ ਕੋਈ ਲੌਂਗ ਵੀਡੀਓ ਆਊਗੀ ਤੁਹਾਡੇ ਤੱਕ ਪਹੁੰਚਦੀ ਹੋ ਜਾਏਗੀ। ਮਿੱਤਰੋ, ਬੁਣ ਹੀ ਦਿੱਤਾ ਮੰਜਾ, ਅਸੀਂ ਕਦੇ ਬੁਣਿਆ ਨਹੀਂ ਸੀ ਤੇ ਬਾਈ ਬਣ ਕੇ ਦੱਸਿਓ ਯਾਰ ਕਿਵੇਂ ਬੁਣਿਆ। ਇੰਨੇ ਨਾਲ ਚਲੋ ਵੱਲ ਸਿੱਖ ਗਏ, ਕਿਉਂਕਿ ਅਸੀਂ ਕਦੇ ਮੰਜਾ ਬੁਣਿਆ ਨਹੀਂ ਸੀਗਾ। ਬਾਈ ਜੀ, ਸਾਨੂੰ ਦੱਸਿਓ ਯਾਰ ਜੇ ਕੋਈ ਗਲਤੀ ਤੁਹਾਨੂੰ ਲੱਗੀ ਤਾਂ।
ਜੇ ਕੋਈ ਤੁਹਾਨੂੰ ਮੰਜੇ 'ਚ ਗਲਤੀ ਲੱਗੀ ਬਾਈ ਜੀ, ਦੱਸ ਦਿਓ, ਤੇ ਅਸੀਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰੀ ਆ ਵੀ ਗਲਤ ਨਾ ਹੋਵੇ। ਤੇ ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਿਆ ਬਾਈ ਜੀ, ਮਿਹਨਤ ਕੀਤੀ ਆ ਤੇ ਲਾਈਕ ਜ਼ਰੂਰ ਕਰਿਓ, ਤੁਹਾਡਾ ਫਰਜ਼ ਬਣਦਾ ਲਾਈਕ ਕਰਨ ਦਾ। ਮੰਜੇ ਬਣਾਉਣ ਲਈ ਸਾਡੇ ਨਾਲ ਕਨੈਕਟ ਕਰੋ ਜੀ।